ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਬਾਰੇ ਸਾਂਝ ਪਾਉਣੀ ਹੈ ਕਿ ਕਈ ਸੰਗਤਾਂ ਜੋ ਗੁਰਬਾਣੀ ਦੇ ਵਿੱਚ ਅੰਕ ਲਿਖੇ ਨੇ, ਗਿਣਤੀ ਵਾਲੇ ਅੰਕ ਉਚਾਰਨ ਕਰ ਜਾਂਦੀਆਂ, ਕੁਝ ਸੰਗਤਾਂ ਨਹੀਂ ਕਰਦੀਆਂ। ਜੋ ਸੰਪਰਦਾਵਾਂ ਦੇ ਵਿੱਚ ਸੰਗਤ ਜੀ ਸੰਥਿਆ ਕਰਵਾਈ ਜਾਂਦੀ ਹੈ, ਉਹਨਾਂ ਦੇ ਆਧਾਰ ਤੇ ਅੱਜ ਆਪਾਂ ਸਾਂਝ ਪਾਉਣੀ ਹੈ। ਇੱਕ ਬੇਨਤੀ ਕਰਦੀ ਹੈ ਕਿ YouTube ਦੀ ਪਲੇਲਿਸਟ ਦੇ ਵਿੱਚ ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਜਿਹੜੀ ਵੀ ਤੁਸੀਂ ਸੰਥਿਆ ਸ਼ਲੋਕ ਦੀ, ਸ਼ਬਦ ਦੀ ਚਾਹੁੰਦੇ ਹੋ, ਉੱਥੇ ਪ੍ਰਾਪਤ ਹੋ ਜਾਵੇਗੀ। ਵੱਖਰੇ ਵੱਖਰੇ ਭਾਗ ਬਣਾਏ ਨੇ। ਜੇ ਤੁਹਾਨੂੰ ਉਹ ਸ਼ਬਦ ਨਹੀਂ ਮਿਲ ਰਿਹਾ ਉੱਥੇ ਪਲੇਲਿਸਟ ਦੇ ਵਿੱਚ, ਸਾਨੂੰ WhatsApp 'ਤੇ ਮੈਸੇਜ ਕਰਕੇ ਦੱਸ ਦੇਣਾ। ਸੋ ਰਾਤ ਨੂੰ ਸਵਾ ਅੱਠ ਵਜੇ ਇਸੇ ਚੈਨਲ 'ਤੇ ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਵੀ ਚੱਲ ਰਹੀ ਹੈ। ਅੱਜ ਆਪਾਂ ਇਹ ਸਰਵਣ ਕਰਨਾ ਹੈ। ਇਹ ਜਦੋਂ ਸੰਗਤ ਜੀ ਇਕੱਤੀ ਰਾਗ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਪਹਿਲਾ ਰਾਗ ਸ੍ਰੀ ਰਾਗ ਹੈ, ਜਿਸ ਨੂੰ ਭਾਈ ਗੁਰਦਾਸ ਜੀ ਨੇ ਵੀ ਮਹਾਨ ਕਿਹਾ ਕਿ ਸ੍ਰੀ ਰਾਗ ਬਹੁਤ ਮਹਾਨ ਰਾਗ ਹੈ। ਇਕੱਤੀ ਰਾਗਾਂ ਦੇ ਵਿੱਚੋਂ ਪਹਿਲਾ ਰਾਗ ਹੈ ਸ੍ਰੀ ਰਾਗ। ਇਹ ਚੌਦਾਂ ਅੰਗ ਤੇ ਸ਼ੁਰੂ ਹੁੰਦਾ ਹੈ, ਚੌਦਾਂ ਅੰਗ ਤੇ ਸ਼ੁਰੂ ਹੁੰਦਾ ਹੈ। ਤੇ ਅੱਜ ਆਪਾਂ ਇਸ ਦੀ ਸੰਥਿਆ ਕਰਨੀ ਹੈ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਇੱਕ ਘਰ ਇੱਕ। ਹੁਣ ਸੱਜਣਾ ਦੇ ਮੈਸੇਜ ਵੀ ਆਏ ਸਨ WhatsApp ਤੇ ਕਿ ਜਿਹੜੇ ਆ ਇੱਕ ਲਿਖੇ ਨੇ ਇਹਨਾਂ ਨੂੰ ਪੜ੍ਹਨਾ ਜਾਂ ਨਹੀਂ ਪੜ੍ਹਨਾ ਜਾਂ ਕਿਵੇਂ ਬੋਲਣਾ। ਹੁਣ ਆਪਾਂ ਪਹਿਲਾਂ ਵਿਚਾਰ ਹੀ ਕੀਤੀ ਕਿ ਕਈ ਸੰਗਤਾਂ ਨੂੰ ਪੜ੍ਹ ਜਾਂਦੀਆਂ, ਕਈ ਛੱਡ ਜਾਂਦੀਆਂ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਪਹਿਲਾਂ ਵੀ ਵਿਚਾਰ ਕਈ ਵਾਰ ਕੀਤੀ ਹੈ ਕਿ ਜੇਕਰ ਗੁਰਬਾਣੀ ਦੇ ਵਿੱਚ ਪਹਿਲਾਂ ਗੁਰਮੁਖੀ ਅੱਖਰਾਂ 'ਚ ਵਿੱਚ ਲਿਖਿਆ ਹੋਵੇ ਮਹੱਲਾ ਜਾਂ ਕੋਈ ਵੀ ਸ਼ਬਦ ਗੁਰਮੁਖੀ ਅੱਖਰਾਂ ਦੇ ਵਿੱਚ ਲਿਖਿਆ ਹੋਵੇ ਤੇ ਉਹ ਬੋਲਣਾ ਹੈ। ਪਿਛਲੇ ਪਾਸੇ ਜੇ ਅੰਕ ਆਉਂਦਾ ਹੈ, ਜੇ ਪਿਛਲੇ ਪਾਸੇ ਅੰਕ ਆਉਂਦਾ ਤੇ ਉਹ ਉਚਾਰਨ ਨਹੀਂ ਕਰਨਾ, ਮਤਲਬ ਦੋ ਵਾਰੀ ਲਿਖਿਆ ਹੋਵੇ, ਜਿਵੇਂ ਹੁਣ ਇੱਥੇ ਪਹਿਲਾ ਲਿਖਿਆ, ਇੱਥੇ ਫਿਰ ਉਹੀ ਅੱਖਰ ਪਾ ਛੱਡਿਆ, ਮਤਲਬ ਕਿ ਇੱਥੇ ਪਹਿਲਾ ਲਿਖਿਆ, ਇਹਨੂੰ ਵੀ ਸੰਗਤਾਂ ਪਹਿਲਾ ਪੜ੍ਹ ਜਾਂਦੀਆਂ। ਮਤਲਬ ਕਿ ਜਿਵੇਂ ਹੁਣ ਘਰ ਆ, ਤੇ ਪਿਛਲੇ ਇੱਥੇ ਪਹਿਲਾ ਲਿਖਿਆ, ਇੱਥੇ ਘਰ ਲਿਖਿਆ, ਇਹ ਦੋਨੇ ਪੜ੍ਹਨੇ ਨੇ। ਤੁਹਾਨੂੰ ਇਹ ਕਹਿ ਰਹੇ ਜਦੋਂ ਮਹੱਲਾ ਆਉਂਦਾ, ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ ਆਉਂਦਾ ਹੈ, ਜੇਕਰ ਪਹਿਲਾਂ ਗੁਰਮੁਖੀ 'ਚ ਲਿਖਿਆ ਇਸ ਤਰ੍ਹਾਂ, ਪਿਛਲੇ ਪਾਸੇ ਅੰਕ ਆ ਗਿਆ ਇੱਕ, ਦੋ, ਤਿੰਨ, ਚਾਰ, ਪੰਜ, ਜਾਂ ਜਿਵੇਂ ਆਪਾਂ ਸਵਈਏ ਮਹੱਲੇ ਪੰਜਵੇਂ ਕੇ ਪਿਛਲੇ ਪਾਸੇ ਪੰਜ ਲਿਖਿਆ, ਉਹ ਨਹੀਂ ਬੋਲਦੇ ਆਪਾਂ ਪਿਛਲੇ ਪਾਸੇ ਜੀ, ਕਿਉਂਕਿ ਉਹ ਅੰਕਾਂ 'ਚ ਲਿਖਿਆ ਹੋਇਆ। ਜੇਕਰ ਪਹਿਲਾਂ ਸੰਗਤ ਜੀ ਗਿਣਤੀ ਵਾਲਾ ਆਉਂਦਾ ਹੈ, ਪਿਛਲੇ ਪਾਸੇ ਗੁਰਮੁਖੀ 'ਚ ਲਿਖਿਆ, ਫਿਰ ਦੋਨੇ ਹੀ ਪੜ੍ਹਨੇ ਨੇ, ਫਿਰ ਦੋਨੇ ਹੀ ਉਚਾਰਨ ਕਰਨੇ ਨੇ। ਪਹਿਲਾ ਗਿਣਤੀ ਵਾਲਾ ਆਉਂਦਾ ਹੈ, ਪਿੱਛੇ ਜੇ ਆ ਆਉਂਦਾ ਹੈ ਪਿਛਲੇ ਪਾਸੇ, ਫਿਰ ਦੋਨੇ ਹੀ ਪੜ੍ਹਨੇ ਨੇ। ਜੇ ਪਹਿਲਾਂ ਇਸ ਤਰ੍ਹਾਂ ਲਿਖਿਆ, ਦੂਜੇ ਪਾਸੇ ਪਿਛਲੇ ਪਾਸੇ ਆ ਲਿਖਿਆ, ਫਿਰ ਇੱਕ ਹੀ ਪੜ੍ਹਨਾ ਹੈ। ਉਚਾਰਨ ਕਿਵੇਂ ਕਰਨਾ ਹੈ? ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ, ਘਰ ਪਹਿਲਾ, ਇਸ ਤਰ੍ਹਾਂ ਪੜ੍ਹਨਾ। ਇਸ ਅੰਕ ਨੂੰ ਨਹੀਂ ਪੜ੍ਹਨਾ। ਸਤਿਗੁਰੂ ਜੀ ਨੇ ਰਾਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਾਂ ਨੂੰ ਦੱਸ ਦਿੱਤਾ ਹੈ ਕਿ ਭਾਈ ਇਸ ਨੂੰ ਸ੍ਰੀ ਰਾਗ ਮਹੱਲਾ ਇੱਕ ਨਹੀਂ ਕਹਿਣਾ, ਮਹੱਲਾ ਪਹਿਲਾ ਕਹਿਣਾ ਹੈ। ਪਹਿਲਾ ਉਚਾਰਨ ਮਤਲਬ ਕਿ ਗੁਰਮੁਖੀ ਚ ਪਾ ਕੇ ਆਪਾਂ ਨੂੰ ਦੱਸਿਆ ਹੈ ਕਿ ਕਿਤੇ ਸੰਗਤਾਂ ਇੱਕ ਨਾ ਕਹਿ ਦੇਣ। ਪਿਛਲੇ ਪਾਸੇ ਇੱਕ ਤਾਂ ਲਿਖਿਆ, ਪਹਿਲਾਂ ਗੁਰਮੁਖੀ 'ਚ ਲਿਖ ਦਿੱਤਾ ਸਤਿਗੁਰੂ ਜੀ ਨੇ। ਸ੍ਰੀ ਰਾਗ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਹੁਣ ਤੁਹਾਡੇ ਮਨ ਵਿੱਚ ਇਹ ਵਿਚਾਰ ਆਉਂਦੀ ਹੋਵੇਗੀ ਕਿ ਜੇ ਇਸ ਪਿੱਛੇ ਅੰਕ ਆ ਗਿਆ ਤੇ ਇਹਨੂੰ ਛੱਡ ਦੇਣਾ ਹੈ, ਇਸ ਪਿੱਛੇ ਅੰਕ ਕਿਉਂ ਨਹੀਂ ਛੱਡਣਾ? ਹੁਣ ਸੰਗਤ ਜੀ ਇੱਥੇ ਤਾਂ ਦੋਨੇ ਇੱਕੋ ਚੀਜ਼ਾਂ ਲਿਖੀਆਂ, ਪਹਿਲਾ ਤੇ ਪਹਿਲਾ। ਪਹਿਲੇ ਦਾ ਅਰਥ ਬਣਦਾ ਇੱਕ, ਪਹਿਲਾ ਨੰਬਰ, ਇਹਦਾ ਵੀ ਅਰਥ ਬਣਦਾ ਇੱਕ। ਹੁਣ ਘਰ ਪਹਿਲਾ, ਇਹ ਹੁਣ ਇੱਕੋ ਚੀਜ਼ ਨਹੀਂ ਗੀ। ਜੇ ਘਰ ਤੇ ਇੱਥੇ ਪਹਿਲਾ ਲਿਖਿਆ, ਇੱਥੇ ਘਰ ਲਿਖਿਆ, ਵੱਖੋ ਵੱਖਰੇ ਨੇ, ਇਹ ਦੋਨੇ ਹੀ ਉਚਾਰਨ ਕਰਨੇ ਨੇ। ਘਰ ਪਹਿਲਾ, ਇਹਨੂੰ ਘਰ ਇੱਕ ਨਹੀਂ ਕਹਿਣਾ, ਘਰ ਪਹਿਲਾ ਹੀ ਕਹਿਣਾ। ਮਹੱਲਾ ਪਹਿਲਾ, ਘਰ ਪਹਿਲਾ, ਇਸ ਤਰ੍ਹਾਂ ਉਚਾਰਨ ਕਰਨਾ। ਘਰ ਪਹਿਲੇ ਦਾ ਅਰਥ ਹੈ ਕਿ ਪਹਿਲੇ ਪਾਤਸ਼ਾਹ, ਪਹਿਲੇ ਦਾ ਅਰਥ ਹੈ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਰਤਾਲ ਦੇ ਵਿੱਚ ਬਚਨ ਕਰ ਰਹੇ ਨੇ। ਘਰ ਪਹਿਲਾ ਸੁਰਤਾਲ ਵਿੱਚ ਉਚਾਰਨ ਕਰ ਰਹੇ ਨੇ, ਘਰ ਪਹਿਲੇ ਦੇ ਵਿੱਚ ਸੁਰ, ਸੁਰਤਾਲ ਦੇ ਵਿੱਚ। ਅੱਗੇ ਆਉਂਦਾ ਸ੍ਰੀ ਰਾਗ, ਇਹ ਆਉਂਦਾ ਸੰਗਤ ਜੀ ਇਸੇ ਰਾਗ ਦੇ ਵਿੱਚ ਤੇਈ ਅੰਗ ਤੇ, ਤੇਈ ਅੰਗ ਤੇ ਆਉਂਦਾ ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਹੁਣ ਵੇਖੋ ਸੰਗਤ ਜੀ, ਇੱਕ ਤਾਂ ਇਹਨੂੰ ਸਰੀ ਨਹੀਂ ਕਹਿਣਾ, ਸਿਰੀ ਕਹਿਣਾ, ਸੱਸੇ ਨੂੰ ਸਰੀ, ਸਿਰੀ। ਸ੍ਰੀ ਰਾਗ ਮਹੱਲਾ ਪਹਿਲਾ। ਹੁਣ ਇੱਥੇ ਮਹੱਲਾ ਲਿਖਿਆ, ਇੱਥੇ ਪਹਿਲਾ ਲਿਖਿਆ, ਇਹ ਅੰਕ ਵਾਲਾ ਹੈ। ਜੇ ਇੱਥੇ ਪਹਿਲਾ ਲਿਖਿਆ ਹੁੰਦਾ ਫਿਰ ਦੋਨੇ ਉਚਾਰਨ ਨਹੀਂ ਕਰਨੇ ਸੀ, ਪਿਛਲਾ ਨਹੀਂ, ਪਰ ਇੱਥੇ ਮਹੱਲਾ ਆਇਆ, ਇਹ ਪਹਿਲਾ ਆਇਆ। ਮਹੱਲੇ ਦਾ ਅਰਥ ਹੁੰਦਾ ਸਰੂਪ, ਤੇ ਪਹਿਲਾ ਮਤਲਬ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬਚਨ ਕਰ ਰਹੇ ਨੇ। ਮਹੱਲਾ ਪਹਿਲਾ ਘਰ ਦੂਜਾ। ਹੁਣ ਦੂਜਾ ਲਿਖਿਆ ਤੇ ਪਿੱਛੇ ਦੂਆ ਅੰਕ ਦੇ ਵਿੱਚ ਪਾਇਆ ਹੋਇਆ ਸੰਗਤ ਜੀ, ਤੇਈ ਅੰਗ ਤੇ ਆਉਂਦਾ ਸ੍ਰੀ ਰਾਗ ਦੇ ਵਿੱਚ ਘਰ ਦੂਜਾ। ਹੁਣ ਇਹਨੂੰ ਦੋਨਾਂ ਨੂੰ ਨਹੀਂ ਪੜ੍ਹਨਾ, ਹੁਣ ਦੂਜਾ ਕਹਿਣਾ, ਇਕੱਲਾ ਦੂਜਾ ਹੀ ਕਹਿਣਾ ਇੱਕ, ਜਿਹੜਾ ਗੁਰਮੁਖੀ ਵਿੱਚ ਪਾਇਆ ਹੋਇਆ। ਗੁਰਮੁਖੀ ਵਿੱਚ ਕਿਤੇ ਵੀ ਗੁਰਬਾਣੀ ਦੇ ਵਿੱਚ ਆਉਂਦਾ, ਕਿਤੇ ਵੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਸਾਰੇ ਹੀ ਸ਼ਬਦ ਪੜ੍ਹਨੇ ਨੇ, ਭਾਵੇਂ ਜੋੜ ਨੇ, ਭਾਵੇਂ ਜੁਮਲਾ ਲਿਖਿਆ, ਭਾਵੇਂ ਸੁਦੰਗ ਲਿਖਿਆ ਜਾਂ ਹੋਰ ਵੀ ਸ਼ਬਦ ਲਿਖੇ ਨੇ, ਉਹ ਸਾਰੇ ਹੀ ਪੜ੍ਹਨੇ ਨੇ। ਇਸ ਅੰਕ ਨੂੰ ਨਹੀਂ ਪੜ੍ਹਨਾ, ਕਿਉਂਕਿ ਇਹ ਪਿੱਛੇ ਦੱਸਿਆ ਸਤਿਗੁਰੂ ਜੀ ਨੇ ਲਿਖ ਕੇ ਦੱਸਿਆ ਕਿ ਘਰ ਦੂਜਾ ਬੋਲਣਾ ਹੈ, ਘਰ ਦੋ ਨਹੀਂ ਕਹਿ ਦੇਣਾ। ਗੁਰਮੁਖੀ ਲਿਖ ਕੇ ਦੱਸਿਆ ਸਪੈਸ਼ਲ ਕਿ ਭਾਈ ਘਰ ਦੂਜਾ ਕਹਿਣਾ, ਘਰ ਦੋ ਨਹੀਂ ਕਹਿਣਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਇੱਕ ਵਾਰੀ ਪੜ੍ਹਨਾ, ਜਿਵੇਂ ਸੋਰਠ ਰਾਗ ਦੇ ਵਿੱਚ ਵੀ ਆਉਂਦਾ, ਸੋਰਠ ਮਹੱਲਾ ਪੰਜਵਾਂ, ਚੌਥਾ, ਚੌਥਾ ਦੋ ਵਾਰੀ ਲਿਖਿਆ। ਪਹਿਲਾਂ ਉਹ ਗੁਰਮੁਖੀ ਅੰਕਾਂ ਦੇ ਵਿੱਚ ਲਿਖਿਆ ਹੋਇਆ, ਸੋਰਠ ਮਹੱਲਾ ਚੌਥਾ, ਚੌਕਾ ਪਾਇਆ ਤੇ ਪਿਛਲੇ ਪਾਸੇ ਗੁਰਮੁਖੀ ਅੱਖਰਾਂ 'ਚ ਲਿਖਿਆ ਹੋਇਆ, ਉਹ ਦੋਨੇ ਪੜ੍ਹਨੇ ਨੇ, ਕਿਉਂਕਿ ਪਹਿਲਾਂ ਆ ਗਿਆ ਗਿਣਤੀ ਵਾਲਾ। ਗਿਣਤੀ ਵਾਲਾ ਜੇ ਪਹਿਲਾਂ ਆਉਂਦਾ ਹੈ ਫਿਰ ਦੋਨੇ ਹੀ ਪੜ੍ਹਨੇ ਨੇ। ਜੇ ਪਹਿਲਾਂ ਗੁਰਮੁਖੀ ਵਾਲਾ ਆਉਂਦਾ ਹੈ, ਪਿਛਲਾ ਗਿਣਤੀ ਵਾਲਾ ਆ ਰਿਹਾ, ਤੇ ਫਿਰ ਇੱਕ ਹੀ ਪੜ੍ਹਨਾ ਹੈ। ਸੋ ਸੰਗਤ ਜੀ, ਆਪ ਜੀ ਨੂੰ ਇਹਨਾਂ ਦੀ ਸਮਝ ਲੱਗ ਗਈ ਹੋਵੇਗੀ। ਇਹ ਸ੍ਰੀ ਰਾਗ ਦੇ ਵਿੱਚ ਚੌਦਾਂ ਅੰਗ ਤੇ ਇਹ ਸ਼ਬਦ ਆਉਂਦਾ ਹੈ, ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਤੇਈ ਅੰਗ ਤੇ ਇਹ ਸ਼ਬਦ ਆਉਂਦਾ ਹੈ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਇਹ ਤੇਈ ਅੰਗ ਤੇ ਆ, ਇਹ ਚੌਦਾਂ ਅੰਗ ਤੇ ਆ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।